ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਪਿਆਰ ਸਹਿਤ ਗੁਰਦੇਵ ਪਿਤਾ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਗੁਰੂ ਫਤਿਹ ਨਾਲ ਸਾਂਝ ਪਾਓ ਅਤੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ AGIAN PUJA ਦੇ ਅਗਲੇ ਵਿਚਾਰ ਦੀ ਆਪ ਸੰਗਤ ਨਾਲ ਵਿਚਾਰ ਕਰਨ ਦਾ ਯਤਨ ਕੀਤਾ ਜਾਏ। ਗੁਰਬਾਣੀ ਸਿੱਖ ਲਈ ਜੀਵਨ ਥੰਮੀ ਹੈ। ਇਸ ਵਿੱਚੋਂ ਜੀਵਨ ਜਿਉਣ ਦੀਆਂ ਸਿੱਧੀਆਂ ਸਾਦੀਆਂ ਤੇ ਸਰਲ ਹਕੀਕਤਾਂ ਲੱਭੀਆਂ ਹਨ। ਅਸੀਂ ਮੱਥਾ ਇਸ ਲਈ ਟੇਕਦੇ ਹਾਂ ਕਿ ਗੁਰੂ ਜੀ, ਅਸੀਂ ਤੁਹਾਡੀਆਂ ਗੱਲਾਂ ਨੂੰ ਅਪਣਾ ਕੇ ਚੱਲਾਂਗੇ। ਅਸੀਂ ਆਪਣੇ ਜੀਵਨ ਵਿੱਚੋਂ ਹਨੇਰਿਆਂ ਨੂੰ ਦੂਰ ਕਰਕੇ ਗਿਆਨ ਦੀ ਮੰਜ਼ਿਲ ਵੱਲ ਵਧਣ ਦਾ ਯਤਨ ਕਰਾਂਗੇ। ਅਜਿਹਾ ਅਸੀਂ ਕਰ ਨਹੀਂ ਸਕੇ, ਕਿਉਂਕਿ ਅਸੀਂ ਗਰਮੀਆਂ ਵਿੱਚ ਠੰਡੇ, ਸਰਦੀਆਂ ਵਿੱਚ ਗਰਮ ਰੁਮਾਲੇ ਦੇਣ ਵਿੱਚ ਉਲਝ ਕੇ ਰਹਿ ਗਏ ਹਾਂ। ਲੋੜ ਨਾਲੋਂ ਜ਼ਿਆਦਾ ਵੱਡਾ ਪੀੜ੍ਹਾ ਰੱਖ ਕੇ PUJA ਕਰਨ ਵਿੱਚ ਇੱਕ ਦੂਜੇ ਨਾਲੋਂ ਅੱਗੇ ਨਿਕਲਣ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਹਾਂ। ਅਜਿਹਾ ਕਰਕੇ ਅਸੀਂ ਗੁਰੂ ਜੀ ਦੀ ਖੁਸ਼ੀ ਨਹੀਂ ਲੈ ਸਕਦੇ, ਸਗੋਂ ਇੱਕ ਭਰਮ ਨੂੰ ਪਾਲ ਰਹੇ ਹੁੰਦੇ ਹਾਂ ਕਿ ਸਾਡੇ ਵਰਗਾ ਦੁਨੀਆ ਤੇ ਧਰਮੀ ਹੀ ਕੋਈ ਨਹੀਂ ਹੈ। ਲੋੜ ਨਾਲੋਂ ਵੱਧ ਸ਼ਰਧਾ ਦਿਖਾਣ ਵਿੱਚ ਇੱਕ ਦੂਜੇ ਨਾਲੋਂ ਅੱਗੇ ਨਿਕਲਣ ਦੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਲੋੜ ਨਾਲੋਂ ਵੱਧ ਸ਼ਰਧਾ ਦਿਖਾਣ ਵਿੱਚ ਇੱਕ ਤਰ੍ਹਾਂ ਦੀ ਦੌੜ ਲੱਗੀ ਹੋਈ ਹੈ। ਨਿੱਕੇ ਵੱਡੇ ਚੱਕਰ, ਟੇਢੀਆਂ ਮੇਢੀਆਂ ਤਲਵਾਰਾਂ ਗੁਰੂ ਗ੍ਰੰਥ ਜੀ ਅੱਗੇ ਰੱਖ ਕੇ ਚੀਚੀ ਨੂੰ ਖੂਨ ਲਗਾ ਕੇ ਜ਼ਿੰਦਾ ਸ਼ਹੀਦ ਬਣਨ ਦੇ ਮਹਾਨ ਸੁਪਨੇ ਲੈ ਰਹੇ ਹਾਂ। ਸ਼ਬਦ ਸਾਨੂੰ ਕੀ ਸੁਨੇਹਾ ਦਿੰਦਾ ਹੈ, ਇਸ ਵੱਲ ਕਦੇ ਕਿਸੇ ਦਾ ਧਿਆਨ ਨਹੀਂ ਗਿਆ। ਬਸੰਤ ਰਾਗ ਵਿੱਚੋਂ ਇੱਕ ਅਜਿਹਾ ਸ਼ਬਦ ਲਿਆ ਗਿਆ ਹੈ ਜੋ ਸੰਤੋਖਹੀਨਤਾ ਮਨੁੱਖ ਦੀ ਮਨੋਦਸ਼ਾ ਪੇਸ਼ ਕਰਦਾ ਹੈ। ਕਬੀਰ ਸਾਹਿਬ ਜੀ ਨੇ ਇਸ ਨੂੰ ਉਚਾਰਨ ਕੀਤਾ ਹੈ। ਆਓ ਇਸ ਵਿੱਚੋਂ ਜ਼ਿੰਦਗੀ ਦੀਆਂ ਹਕੀਕਤਾਂ ਜਾਣਨ ਦਾ ਯਤਨ ਕਰੀਏ। ਸੁਰਹਾਂ ਕੀ ਜੈਸੀ ਤੇਰੀ ਚਾਲ, ਤੇਰੀ ਪੁੰਛਟ ਊਪਰ ਚਮਕ ਬਾਲ। ਇਸ ਘਰ ਮੇ ਹੈ ਸੋ ਤੂੰ ਢੂੰਡ ਖਾਹੇ, ਔਰ ਕਿਸੀ ਕੇ ਤੂੰ ਮਤ ਹੀ ਜਾਹੇ। ਰਹਾਉ। ਚਾਕੀ ਚਾਟਹਿ ਚੂਨ ਖਾਹੇ, ਚਾਕੀ ਕਾ ਚੀਥਰਾ ਕਹਾਂ ਲੈ ਜਾਹੇ। ਛੀਕੇ ਪਰ ਤੇਰੀ ਬਹੁਤ ਢੀਠ, ਮਤ ਲਕਰੀ ਸੋਟਾ ਤੇਰੀ ਪਰੈ ਪੀਠ। ਕਹਿ ਕਬੀਰ ਭੋਗ ਭਲੇ ਕੀਨ, ਮਤ ਕੋਊ ਮਾਰੇ ਈਂਟ ਢੇਮ। ਇਹ ਵਾਕ ਬਸੰਤ ਰਾਗ ਅੰਦਰ ਕਬੀਰ ਸਾਹਿਬ ਜੀ ਦਾ ਪੰਨਾ 1196 ਉੱਤੇ ਉਚਾਰਨ ਕੀਤਾ ਹੋਇਆ ਹੈ। ਬਾਹਰਲੀ ਸੋਹਣੀ ਦਿੱਖ ਤੇ ਅੰਦਰਲੀ ਲੋਅ ਭਰੀ ਬਿਰਤੀ ਦਾ ਚਿਤਰਨ ਉਪਰੋਕਤ ਸ਼ਬਦ ਅੰਦਰ ਸੁਆਦਲੇ ਢੰਗ ਨਾਲ ਕੀਤਾ ਗਿਆ ਹੈ। ਗੁਰਬਾਣੀ ਵਿੱਚ ਕੁੱਤੇ ਦੇ ਬਹੁ ਅਰਥਕ ਪ੍ਰਤੀਕ ਆਏ ਹਨ। ਕਿਤੇ ਇਸ ਨੂੰ ਹੱਦ ਦਰਜੇ ਦਾ ਲਾਲਚੀ, ਹਰ ਭਾਂਡੇ ਵਿੱਚ ਮੂੰਹ ਮਾਰਨ ਵਾਲਾ ਦਰਸਾਇਆ ਗਿਆ ਹੈ ਤੇ ਕਿਤੇ ਵਿਚਾਰੇ ਨੂੰ ਬਹੁਤ ਹੀ ਵਫਾਦਾਰ ਵਜੋਂ ਮਾਲਕ ਦਾ ਸੇਵਾਦਾਰ ਕਰਕੇ ਬਿਆਨਿਆ ਗਿਆ ਹੈ। ਕਈ ਆਦਤਾਂ ਕਰਕੇ ਇਹ ਜਾਨਵਰ ਆਦਮੀ ਨਾਲੋਂ ਵੀ ਸਿਆਣਾ ਗਿਣਿਆ ਗਿਆ ਹੈ। ਕਹਿੰਦੇ ਨੇ ਇੱਕ ਆਦਮੀ ਨੇ ਛੁੱਟੀਆਂ ਕੱਟਣ ਲਈ ਕਿਸੇ ਹੋਟਲ ਵਿੱਚ ਕਮਰਾ ਬੁੱਕ ਕਰਵਾਉਂਦਿਆਂ ਆਪਣੀ ਮੁਸ਼ਕਲ ਦੱਸੀ ਕਿ ਮੇਰਾ ਕੁੱਤਾ ਵੀ ਨਾਲ ਹੀ ਰਹੇਗਾ, ਇਸ ਦੀ ਮੈਨੂੰ ਆਗਿਆ ਦਿੱਤੀ ਜਾਏ। ਹੋਟਲ ਦੇ ਮਾਲਕ ਨੇ ਬਹੁਤ ਹੀ ਸਲੀਕੇ ਨਾਲ ਯਾਤਰੂ ਨੂੰ ਉੱਤਰ ਦਿੱਤਾ ਕਿ ਹੇ ਭਲੇ ਲੋਕ, ਸਾਨੂੰ ਤੇਰੇ ਕੁੱਤੇ ਤੇ ਕੋਈ ਇਤਰਾਜ਼ ਨਹੀਂ ਹੈ, ਜੀਉ ਸਦਕੇ ਆਪਣਾ ਕੁੱਤਾ ਲੈ ਕੇ ਆ। ਹੋਟਲ ਦੇ ਮਾਲਕ ਨੇ ਗੱਲ ਜਾਰੀ ਰੱਖਦਿਆਂ ਅੱਗੇ ਆਖਿਆ ਕਿ ਸਾਡੇ ਹੋਟਲ ਵਿੱਚ ਜਿੰਨੀ ਵਾਰੀ ਵੀ ਕੁੱਤੇ ਆਏ ਹਨ, ਅੱਜ ਤੀਕ ਕਿਸੇ ਵੀ ਕੁੱਤੇ ਨੇ ਅਜਿਹੀ ਕੋਈ ਹਰਕਤ ਨਹੀਂ ਕੀਤੀ ਜਿਸ ਨਾਲ ਕੁੱਤੇ ਦੇ ਮਾਲਕ ਨੂੰ ਸ਼ਰਮਸਾਰ ਹੋਣਾ ਪਿਆ ਹੋਵੇ।
ਵਿਅੰਗਾਤਮਕ ਢੰਗ ਨਾਲ ਯਾਤਰੂ ਦੀ ਧੌੜੀ ਲਾਹੁੰਦਿਆਂ ਹੋਟਲ ਦੇ ਮਾਲਕ ਨੇ ਆਖਿਆ ਕਿ ਭਾਈ ਸਾਹਿਬ ਜੀ, ਮੇਰੇ ਪਿਛਲੇ 20 ਸਾਲ ਦੇ ਤਜਰਬੇ ਤੋਂ ਇਹ ਗੱਲ ਸਿੱਧ ਹੋਈ ਹੈ ਕਿ ਅੱਜ ਤੀਕ ਕਿਸੇ ਵੀ ਕੁੱਤੇ ਨੇ ਹੋਟਲ ਦੀ ਕਿਸੇ ਵੀ ਚੀਜ਼ ਦੀ ਚੋਰੀ ਨਹੀਂ ਕੀਤੀ। ਨਾ ਕਦੇ ਜਾਣ ਲੱਗਿਆਂ ਚਿਮਚਾ ਚੁਰਾਇਆ ਹੈ, ਨਾ ਕੁੱਤੇ ਨੇ ਕਦੇ ਸਿਗਰਟ ਨੋਸ਼ੀ, ਨਾ ਹੀ ਕਦੇ ਕੁੱਤੇ ਨੇ ਦਾਰੂ ਦੀ ਵਰਤੋਂ ਕੀਤੀ ਹੈ, ਨਾ ਹੀ ਜਾਣ ਲੱਗਿਆਂ ਕਦੇ ਬਿਸਤਰੇ ਦੀਆਂ ਚਾਦਰਾਂ ਨਾਲ ਜੁੱਤੀਆਂ ਪੂੰਝੀਆਂ ਹਨ। ਇਹ ਸਾਰੇ ਕੰਮ ਤਾਂ ਆਦਮੀ ਹੀ ਕਰਦਾ ਹੈ। ਕੁੱਤੇ ਦੀ ਮੈਨੂੰ ਕੀ ਤਕਲੀਫ ਹੋ ਸਕਦੀ ਹੈ? ਸਾਨੂੰ ਤੁਹਾਡੇ ਕੁੱਤੇ ਦੇ ਆਉਣ ਤੇ ਕੋਈ ਇਤਰਾਜ਼ ਨਹੀਂ, ਅਸੀਂ ਤੇ ਕਿਰਾਇਆ ਲੈਣਾ ਹੈ ਕਮਰਿਆਂ ਦਾ। ਗੱਲ ਕੀ, ਸਿਖਾਏ ਹੋਏ ਕੁੱਤੇ ਮਨੁੱਖ ਦੇ ਬਹੁਤ ਨਜ਼ਦੀਕ ਤੇ ਵਫਾਦਾਰ ਹਨ। ਗੁਰੂ ਤੇਗ ਬਹਾਦਰ ਜੀ ਨੇ ਕੁੱਤੇ ਦੀ ਵਫਾਦਾਰੀ ਸੰਬੰਧੀ ਆਪਣੀ ਬਾਣੀ ਅੰਦਰ ਇੱਕ ਕਮਾਲ ਦਾ ਸ਼ਲੋਕ ਉਚਾਰਨ ਕੀਤਾ ਹੈ। ਸੁਆਮੀ ਕੋ ਗ੍ਰਿਹ ਜਿਉ ਸਦਾ, ਸਵਾਨ ਤਜਤ ਨਹੀਂ ਨਿਤ। ਨਾਨਕ ਏ ਬਿਧ ਹਰ ਭਜੋ, ਇਕ ਮਨ ਹੋਏ ਇਕ ਚਿੱਤ। ਸ਼ਲੋਕ ਮਹੱਲਾ 9ਵਾਂ, ਪੰਨਾ 1428। ਇਹ ਤਾਂ ਕੁੱਤੇ ਦਾ ਉਹ ਪੱਖ ਸੀ ਜਿਸ ਨਾਲ ਇਸ ਦੀ ਮਨੁੱਖ ਪ੍ਰਤੀ ਵਫਾਦਾਰੀ ਹੈ। ਗਵਾਚੀਆਂ ਚੀਜ਼ਾਂ ਲੱਭਣ ਲਈ ਇਹ ਵਿਚਾਰਾ ਹਰ ਤਰ੍ਹਾਂ ਨਾਲ ਆਪਣੀਆਂ ਸੇਵਾਵਾਂ ਪੇਸ਼ ਕਰਦਾ ਹੈ। ਮਨੁੱਖ ਦੁਆਰਾ ਕੀਤੇ ਹੋਏ ਕਤਲ, ਮਰਡਰ, ਰੇਪ, ਡਰੱਗਜ਼ ਆਦਿ ਇਤਿਆਦਿਕ ਇਸ ਦੀ ਪਕੜ ਵਿੱਚ ਆ ਜਾਂਦੇ ਹਨ, ਪਰ ਇਹ ਕਾਲੀਆਂ ਕਰਤੂਤਾਂ ਮਨੁੱਖ ਕਰਦਾ ਹੈ। ਮਨੁੱਖ ਦੀਆਂ ਕੀਤੀਆਂ ਹੋਈਆਂ ਕਾਲੀਆਂ ਕਰਤੂਤਾਂ ਨੂੰ ਕੁੱਤਾ ਆਪ ਸੁੰਘਣ ਸ਼ਕਤੀ ਦੀ ਵਰਤੋਂ ਕਰਕੇ ਸਮਾਜ ਦੇ ਸਾਹਮਣੇ ਲਿਆ ਕੇ ਰੱਖ ਦਿੰਦਾ ਹੈ। ਕਬੀਰ ਸਾਹਿਬ ਜੀ ਨੇ ਕੁੱਤੇ ਦਾ ਇੱਕ ਉਹ ਪੱਖ ਵੀ ਪੇਸ਼ ਕੀਤਾ ਹੈ ਜਿਸ ਦੁਆਰਾ ਉਸ ਦੀ ਲਾਲਚ ਭਰੀ ਬਿਰਤੀ ਸਾਡੇ ਸਾਹਮਣੇ ਸਾਡੀਆਂ ਕਮਜ਼ੋਰੀਆਂ ਪੇਸ਼-ਪੇਸ਼ ਕਰਦੀ ਨਜ਼ਰ ਆਉਂਦੀ ਹੈ। ਕੁੱਤਾ ਜਦੋਂ ਕਿਸੇ ਦੇ ਦਰ ਤੇ ਜਾਂਦਾ ਹੈ ਤਾਂ ਬਹੁਤ ਹੀ ਗਰੀਬੜਾ ਜਿਹਾ ਬਣਿਆ ਹੋਇਆ ਹੁੰਦਾ ਹੈ। ਜੇ ਇਸ ਨੂੰ ਘਰ ਸੂਈਆਂ ਮਿਲ ਜਾਏ ਤਾਂ ਇਹ ਆਜ਼ਾਦੀ ਦਾ ਪੂਰਾ ਫਾਇਦਾ ਉਠਾ ਕੇ ਘਰ ਦੀ ਤਬਾਹੀ ਮਚਾਉਣ ਵਿੱਚ ਪੂਰਾ ਹੱਕ ਰੱਖਦਾ ਹੈ।
ਜਿਹੜੀ ਵੀ ਚੀਜ਼ ਮਿਲ ਜਾਏ ਉਸ ਵਿੱਚ ਮੂੰਹ ਪਾਉਣ ਦੀ ਕਰਦਾ ਹੈ। ਪੂਰਾ ਲਾਲਚ ਜ਼ਾਹਰ ਕਰਦਿਆਂ ਹਰ ਚੀਜ਼ ਤੇ ਆਪਣਾ ਹੱਕ ਸਮਝਦਾ ਹੈ। ਜੇਕਰ ਕੁਦਰਤੀ ਮਾਲਕ ਆ ਜਾਏ ਤਾਂ ਫਿਰ ਇਸ ਦੇ ਪੈਂਦੀਆਂ ਵਾਰ ਨਹੀਂ ਆਉਂਦਾ। ਮਾਲਕ ਦੇ ਵੀ ਜੋ ਹੱਥ ਆ ਜਾਏ ਉਸ ਦੁਆਰਾ ਇਸ ਦੀ ਖੂਬ ਮੁਰੰਮਤ ਕਰਨ ਵਿੱਚ ਕੋਈ ਅਸਰ ਨਹੀਂ, ਕੋਈ ਕਸਰ ਨਹੀਂ ਛੱਡਦਾ। ਜੇਕਰ ਥੋੜਾ ਬਹੁਤਾ ਖਾ ਕੇ ਮਾਲਕ ਦੇ ਆਉਣ ਤੋਂ ਪਹਿਲੇ ਪਹਿਲ ਚਲਾ ਜਾਂਦਾ ਹੈ ਤਾਂ ਇਸ ਦੇ ਹੱਡ ਕੁੱਟ ਖਾਣ ਤੋਂ ਬਚ ਰਹਿੰਦੇ ਹਨ। ਇਸ ਦੀ ਲਾਲਚੀ ਬਿਰਤੀ ਨੇ ਇਸ ਨੂੰ ਕੁੱਟ ਖਾਣ ਲਈ ਮਜਬੂਰ ਕੀਤਾ। ਰਹਾਉ ਦੀਆਂ ਤੁਕਾਂ ਵਿੱਚ ਕਬੀਰ ਜੀ ਨੇ ਇੱਕ ਨਜ਼ਰੀਆ ਪੇਸ਼ ਕਰਦਿਆਂ ਕੁਝ ਸੁਝਾਅ ਦਿੱਤੇ ਹਨ। ਇਹਨਾਂ ਸੁਝਾਵਾਂ ਨੂੰ ਅਸੀਂ ਮੰਨਣ ਲਈ ਤਿਆਰ ਨਹੀਂ ਹਾਂ। ਇਸ ਲਈ ਸਮਾਜ ਵਿੱਚ ਹਫਰਾ ਦਫਰੀ ਮਚੀ ਹੋਈ ਹੈ। ਆਪੋ ਆਪਣੀ ਕਿਰਤ ਤੇ ਯਕੀਨ ਕਰਨਾ ਔਖਾ ਹੋਇਆ ਜਾਪਣ ਲੱਗਾ ਹੈ। ਰਹਾਉ ਦੀਆਂ ਤੁਕਾਂ ਇਸ ਸ਼ਬਦ ਦੀਆਂ ਇਸ ਪ੍ਰਕਾਰ ਹਨ। ਇਸ ਘਰ ਮੇ ਹੈ ਸੋ ਤੂੰ ਢੂੰਡ ਖਾਹੇ, ਔਰ ਕਿਸ ਹੀ ਕੇ ਤੂੰ ਮਤ ਹੀ ਜਾਹੇ। ਇਸ ਘਰ ਦਾ ਪ੍ਰਤੀਕ ਆਪਣੀ ਕਿਰਤ ਕਮਾਈ ਤੋਂ ਲਿਆ ਗਿਆ ਹੈ। ਇਸ ਘਰ ਆਪਣੀ ਕਿਰਤ ਨੂੰ ਆਰਾਮ ਨਾਲ ਵਰਤ ਸਕਦਾ ਹੈ। ਕਿਸੇ ਆਦਮੀ ਨੂੰ ਕੋਈ ਇਤਰਾਜ਼ ਨਹੀਂ ਹੋ ਸਕਦਾ। ਤੂੰ ਢੂੰਡ ਖਾਏ, ਜਿਵੇਂ ਚਾਹੇ ਵਰਤਣ ਵਿੱਚ ਆਜ਼ਾਦੀ ਹੈ। ਔਰ ਕਿਸ ਹੀ ਕੇ ਦਾ ਭਾਵ ਅਰਥ ਹੈ ਦੂਸਰੇ ਦੀ ਕਮਾਈ ਵੱਲ ਧਿਆਨ ਰੱਖਣਾ ਤੇ ਕਿਰਤ ਕਮਾਈ ਤੋਂ ਅਗਾਂਹ ਵੱਧ ਕੇ ਵੱਢੀ ਲੈ ਕੇ ਗਰੀਬ ਲੋਕਾਂ ਦੇ ਕੰਮ ਕਰਨ ਸੰਬੰਧੀ ਰੁਚੀ ਪ੍ਰਗਟ ਕਰਦੀ ਹੈ। ਤੂੰ ਮਤ ਹੀ ਜਾਹੇ, ਇਸ ਦਾ ਭਾਵ ਅਰਥ ਹੈ ਤਾੜਨਾ ਭਰੇ ਲਹਿਜੇ ਵਿੱਚ ਤਾਕੀਦ ਕੀਤੀ ਗਈ ਹੈ। ਆਮ ਸਮਾਜ ਵਿੱਚ ਵੱਡੀ ਸ਼ਾਨੋ ਸ਼ੌਕਤ ਰੱਖਣ ਦਾ ਪਹਿਲਾਂ ਤੇ ਅੱਜ ਵੀ ਰਿਵਾਜ ਚੱਲਿਆ ਆ ਰਿਹਾ ਹੈ। ਝੂਠੀ ਸ਼ਾਨ ਬਣਾਉਣ ਲਈ ਆਦਮੀ ਨੂੰ ਕਈ ਪ੍ਰਕਾਰ ਦੇ ਪਾਪੜ ਵੇਲਣੇ ਪੈਂਦੇ ਹਨ। ਘਰ ਦੇ ਗੁਜ਼ਾਰੇ ਨੂੰ ਇੱਕ ਪਾਸੇ ਰੱਖ ਕੇ ਅਗਾਹਾਂ ਨੱਕ ਨਮੂਜ ਦੀ ਖਾਤਰ ਅੱਕੀਂ ਪਲਾਈ ਹੱਥ ਮਾਰਦਾ ਫਿਰਦਾ ਹੈ। ਇਹ ਬੰਦਾ ਗਲਤ ਤਰੀਕਿਆਂ ਨੂੰ ਅਖਤਿਆਰ ਕਰਦਾ ਹੈ ਤਾਂ ਉਹ ਇਸ ਲਈ ਦੁੱਖ ਦਾ ਕਾਰਨ ਬਣਦੇ ਹਨ। ਜਿੱਥੇ ਆਪਣੀ ਦਸਾਂ ਨਹੁੰਆਂ ਦੀ ਕਿਰਤ ਨੂੰ ਪ੍ਰੇਰਿਤ ਕਰਨ ਦਾ ਨਿਵੇਕਲਾ ਢੰਗ ਦੱਸਿਆ ਗਿਆ ਹੈ। ਉੱਥੇ ਇੱਕ ਹੋਰ ਵੀ ਭਾਵ ਉੱਘੜ ਕੇ ਸਾਡੇ ਸਾਹਮਣੇ ਆਉਂਦਾ ਹੈ। ਜਦੋਂ ਕਦੇ ਕਿਸੇ ਦੇ ਘਰ ਜਾਣ ਦਾ ਮੌਕਾ ਮਿਲਦਾ ਹੈ ਤਾਂ ਉਸ ਘਰ ਨੂੰ ਆਪਣਾ ਘਰ ਸਮਝ ਕੇ ਵਰਤੋਂ ਵਿਹਾਰ ਕਰਨਾ ਚਾਹੀਦਾ ਹੈ। ਮਨੁੱਖ ਦੀ ਮਾਨਸਿਕ ਕਮਜ਼ੋਰੀ ਅਜਿਹਾ ਨਹੀਂ ਹੋਣ ਦਿੰਦੀ। ਤੱਕੈ ਨਾਰ ਪਰਾਈਆਂ ਤੋਂ ਮਨੁੱਖ ਮੁਕਤ ਨਹੀਂ ਹੁੰਦਾ। ਗ੍ਰਹਿਸਤੀ ਜ਼ਿੰਦਗੀ ਦੀ ਇਕਾਗਰਤਾ ਦਾ ਝਲਕਾਰਾ ਵੀ ਪੈਂਦਾ ਹੈ। ਆਪਣੀ ਗ੍ਰਹਿਸਤੀ ਤੋਂ ਬਿਨਾਂ ਦੂਜੇ ਦੇ ਪਰਿਵਾਰ ਵੱਲ ਤੱਕਣਾ ਆਤਮਿਕ ਗਿਰਾਵਟ ਤੇ ਸ਼ਰਮਸਾਰ ਧੱਬਾ ਹੈ। ਮਨੁੱਖੀ ਭਾਈਚਾਰੇ ਵਿੱਚ ਕੁੱਤੇ ਦੀ ਹੋਂਦ ਦਾ ਅਹਿਸਾਸ ਕਰਾਇਆ ਗਿਆ ਹੈ। ਆਪਣੇ ਘਰ ਦੇ ਗ੍ਰਹਿਸਤੀ ਜੀਵਨ ਵਿੱਚ ਆਨੰਦ ਮਾਣਦਿਆਂ ਤੂੰ ਪਰਮਾਤਮਾ ਦਾ ਰੂਪ ਬਣ ਸਕਦਾ ਏਂ। ਪਰਾਏ ਰੂਪ, ਪਰਾਏ ਧਨ ਵੱਲ ਨਾ ਜਾਣ ਦੀ ਰੁਚੀ ਨੂੰ ਰੋਕਿਆ ਗਿਆ ਹੈ। ਸਗੋਂ ਇਹਨਾਂ ਦਾ ਸ਼ਿਕਾਰ ਹਰ ਸਮੇਂ ਹੁੰਦਾ ਰਿਹਾ ਹੈ। ਭਾਰਤ ਦੇ ਸਮਾਜ ਅੰਦਰ ਇਹ ਦੋਨੋਂ ਰੁਚੀਆਂ ਪ੍ਰਬਲ ਹੀ ਨਹੀਂ ਰਹੀਆਂ, ਸਗੋਂ ਇਹਨਾਂ ਦਾ ਸ਼ਿਕਾਰ ਹਰ ਸਮੇਂ ਹੁੰਦਾ ਰਿਹਾ ਹੈ। ਅੱਜ ਦੀਆਂ ਪ੍ਰਮੁੱਖ ਅਖਬਾਰਾਂ ਵਿੱਚ ਇਹ ਦੋ ਹੀ ਪ੍ਰਮੁੱਖ ਖਬਰਾਂ ਨਾਲ ਸ਼ਿੰਗਾਰੀਆਂ ਹੁੰਦੀਆਂ ਹਨ। ਹੇਠਲੇ ਤਬਕੇ ਤੋਂ ਲੈ ਕੇ ਵਜ਼ੀਰਾਂ ਤਾਈਂ ਰੂਪ ਤੇ ਧਨ ਦੇ ਕਿੱਸਿਆਂ ਨਾਲ ਲਿਬੜੀਆਂ ਪਈਆਂ ਹੁੰਦੀਆਂ ਹਨ। ਕਦੀ ਧਾਰਮਿਕ ਸਥਾਨ ਰੂਪ ਤੇ ਧਨ ਦੇ ਅੱਡੇ ਬਣ ਕੇ ਰਹਿ ਗਏ ਹਨ। ਕਈ ਥਾਂ ਧਾਰਮਿਕ ਸਥਾਨ ਰੂਪ ਤੇ ਧਨ ਦੇ ਅੱਡੇ ਬਣ ਕੇ ਰਹਿ ਗਏ ਹਨ। ਬਹੁਤ ਦਫਾ ਅਖਬਾਰਾਂ ਵਿੱਚੋਂ ਧਾਰਮਿਕ ਸਥਾਨਾਂ ਦੀਆਂ ਚੋਰੀਆਂ, ਧਾਰਮਿਕ ਸਥਾਨਾਂ ਦੇ ਉੱਤੇ ਰੇਪ ਇਤਿਆਦਿਕ ਦੀਆਂ ਘਟਨਾਵਾਂ ਅਖਬਾਰਾਂ ਦੀਆਂ ਸੁਰਖੀਆਂ ਬਣਦੀਆਂ ਨੇ। ਧਾਰਮਿਕ ਸਥਾਨ ਬਦਨਾਮ ਹੁੰਦੇ ਨੇ। ਜ਼ਿੰਦਗੀ ਨੂੰ ਸਾਵਾਂ ਤੇ ਪੱਧਰਾ ਤੋਰਨ ਲਈ ਕਬੀਰ ਜੀ ਨੇ ਇਸ ਸ਼ਬਦ ਰਾਹੀਂ ਸਾਡੇ ਸਨਮੁਖ ਹੋ ਕੇ ਖੜਕਵੀਂ ਬੋਲੀ ਵਿੱਚ ਆਖ ਦਿੱਤਾ, ਭਲਿਆ, ਆਪਣੀ ਕਿਰਤ ਤੇ ਆਪਣੇ ਗ੍ਰਹਿਸਤੀ ਜੀਵਨ ਵਿੱਚ ਭਰੋਸਾ ਰੱਖ ਕੇ ਚੱਲੇਗਾ ਤਾਂ ਪ੍ਰਭੂ ਦਾ ਮਿਲਾਪ ਹੈ। ਔਰ ਕਿਸ ਹੀ ਕੇ ਤੂੰ ਮਤ ਹੀ ਜਾਹੇ ਨੂੰ ਹਰ ਵੇਲੇ ਚਿੱਤ ਵਿੱਚ ਰੱਖਣ ਦਾ ਸੰਕਲਪ ਦ੍ਰਿੜ ਕਰਦਾ ਰਹੋ। ਕੁੱਤੇ ਦੀ ਤੋਰ ਤੇ ਉਸ ਦੀ ਪੂਛਲ ਨੂੰ ਗਊ ਨਾਲ ਤੁਲਨਾਇਆ ਗਿਆ ਹੈ। ਇਸ ਦੀ ਪੂਛਲ ਦੇ ਵਾਲ ਗਊ ਦੀ ਪੂਛਲ ਦੇ ਵਾਂਗ ਬਹੁਤ ਸੋਹਣੇ ਲੱਗਦੇ ਹਨ।
ਅਤੇ ਤੋਰ ਕਮਾਲ ਦੀ ਹੈ। ਕੁੱਤਾ ਤੁਰਦਾ ਬੜਾ ਖੂਬਸੂਰਤ ਲੱਗਦਾ ਹੈ। ਗਊ ਦੇ ਸੁਭਾਅ ਨੂੰ ਅਕਸਰ ਸ਼ਰਾਫਤ ਦੀ ਮਿਸਾਲ ਵਜੋਂ ਵਰਤਿਆ ਗਿਆ ਹੈ। ਖਿਮਾ ਧੀਰਜ ਕਰ ਗਊ ਲਵੇਰੀ, ਸਹਿਜੇ ਬਛੜਾ ਖੀਰ ਪੀਐ। ਗੁਰਬਾਣੀ ਅੰਦਰ ਇਹਨਾਂ ਜਾਨਵਰਾਂ ਦੇ ਪ੍ਰਤੀਕ ਲੈ ਕੇ ਮਨੁੱਖ ਨੂੰ ਉਪਦੇਸ਼ ਦਿੱਤਾ ਹੈ। ਹੁਣ ਇਹ ਸ਼ਬਦ ਕੁੱਤੇ ਨੇ ਸੁਣਨਾ ਕੋਈ ਨਹੀਂ। ਕੁੱਤੇ ਅੱਗੇ ਬੀਨ ਵਜਾਈਏ ਜਾਂ ਕੁੱਤੇ ਕੋਲ ਬੈਠ ਕੇ ਇਹਦਾ ਉਪਦੇਸ਼ ਦਈਏ, ਕੁੱਤੇ ਨੂੰ ਕੋਈ ਸਰੋਕਾਰ ਨਹੀਂ। ਇਹਦਾ ਅਰਥ ਇਹ ਹੈ, ਮਨੁੱਖੀ ਸੁਭਾਅ ਵਿੱਚ ਆਈ ਹੋਈ ਗਿਰਾਵਟ, ਮਨੁੱਖੀ ਸੁਭਾਅ ਵਿੱਚ ਆਇਆ ਕੁੱਤੇ ਦਾ ਸੁਭਾਅ ਕਬੀਰ ਸਾਹਿਬ ਜੀ ਨੇ ਸਾਡੇ ਸਾਹਮਣੇ ਰੱਖਿਆ। ਸਮਾਜ ਮੰਨੇ ਭਾਵੇਂ ਨਾ ਮੰਨੇ, ਕੁੱਤੇ ਦੀ ਬਿਰਤੀ ਆਮ ਕਰਕੇ ਸਾਨੂੰ ਸਮਾਜ ਵਿੱਚੋਂ ਦੇਖਣ ਨੂੰ ਮਿਲ ਜਾਂਦੀ ਹੈ। ਕੁੱਤੇ ਦੇ ਸੁਭਾਅ ਵਾਲੇ ਜੀਵ ਨੂੰ ਮੁਖਾਤਬ ਹੁੰਦਿਆਂ ਕਬੀਰ ਜੀ ਨੇ ਇੱਕ ਸੁਨੇਹਾ ਦੇਣ ਦਾ ਯਤਨ ਕੀਤਾ ਹੈ। ਮੂਰਖ, ਤੇਰੀ ਸ਼ਕਲ, ਤੋਰ ਤੇ ਪਹਿਰਾਵਾ ਹਮੇਸ਼ਾ ਸ਼ਰੀਫਾਂ ਵਾਲਾ ਹੁੰਦਾ ਹੈ। ਫਾਹੀ ਸੁਰਤ ਮਲੂਕੀ ਵੇਸ, ਹਉ ਠਗਵਾੜਾ ਠੱਗੀ ਦੇਸ਼। ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਕਿਹਾ ਹੈ, ਫਾਹੀ ਸੁਰਤ ਮਲੂਕੀ ਵੇਸ, ਤੇਰੀ ਸੁਰਤ ਦੇ ਵਿੱਚ ਰੱਸੀਆਂ ਨੇ, ਫਾਹੀਆਂ ਨੇ। ਫਾਹੀਆਂ ਤੋਂ ਭਾਵ ਕੋਈ ਵਿਚਾਰਾ ਗ੍ਰਸਤੀ, ਉਹਦੀ ਕਿਰਤ ਕਮਾਈ ਕਿਵੇਂ ਲੁੱਟਣੀ ਆ ਜਾਂ ਉਸ ਨੂੰ ਆਪਣੀ ਲੁੱਟ ਦਾ ਕਿਵੇਂ ਸ਼ਿਕਾਰ ਬਣਾਉਣਾ, ਤੇ ਬਾਹਰ ਪਹਿਰਾਵਾ ਕੀ ਹੈ? ਮਲੂਕੀ ਵੇਸ, ਸ਼ਰੀਫਾਂ ਵਾਲਾ ਮੇਰਾ ਪਹਿਰਾਵਾ ਹੈ, ਸਾਧਾਂ ਵਾਲਾ ਮੇਰਾ ਪਹਿਰਾਵਾ ਹੈ। ਇਹ ਸਾਰੀ ਗੱਲ ਪੰਜਾਬ ਦੇ ਨਾਮ ਧਰੀਕ ਸਾਰਿਆਂ ਸਾਧਾਂ ਉੱਤੇ ਢੁਕਦੀ ਹੈ, ਜਿਨ੍ਹਾਂ ਨੇ ਸਰਦਾਰ ਜਸਵੰਤ ਸਿੰਘ ਜੀ ਕੰਵਲ ਦੀ ਲਿਖਤ ਕੌਮੀ ਵਸੀਅਤ ਦੇ ਮੁਤਾਬਕ ਆਪਣੀਆਂ ਪੰਜ ਪੰਜ ਮੰਜ਼ਲਾਂ ਮੜੀਆਂ ਉਸਾਰ ਲਈਆਂ ਹਨ। ਤਾਂ ਕਬੀਰ ਸਾਹਿਬ ਦੇ ਸ਼ਬਦ ਵੱਲ ਮੁੜਦੇ ਹਾਂ। ਕਬੀਰ ਸਾਹਿਬ ਜੀ ਆਖ ਰਹੇ ਹਨ, ਸੁਰਹਾਂ ਕੀ ਜੈਸੀ ਤੇਰੀ ਚਾਲ, ਤੇਰੀ ਪੁੰਛਟ ਉਪਰ ਚਮਕ ਬਾਲ। ਫਰੀਦ ਸਾਹਿਬ ਜੀ ਨੇ ਵੀ ਇੱਕ ਸ਼ਲੋਕ ਅੰਦਰ ਅਜਿਹਾ ਹੀ ਇੱਕ ਭਾਵ ਪੇਸ਼ ਕੀਤਾ ਹੈ ਕਿ ਤੂੰ ਤਾਂ ਨਮਾਜ਼ ਅਦਾ ਕਰਨ ਲਈ ਮੋਢੇ ਤੇ ਮੁਸੱਲਾ, ਗਲ ਕਾਲੇ ਰੰਗ ਦਾ ਸੂਫ ਪਾਇਆ ਹੋਇਆ ਏ, ਦਿਲ ਵਿੱਚ ਕੈਂਚੀ ਵਾਂਗ ਕੁਤਰਨ ਦੀ ਭਾਵਨਾ, ਮੂੰਹ ਵਿੱਚੋਂ ਮਿੱਠੇ ਬੋਲ ਬੋਲ ਰਹੇ। ਤੇਰੇ ਲਈ ਬਾਹਰਲੀ ਬਣਾਵਟ ਦਿੱਖ ਤਾਂ ਉੱਚ ਕੋਟੀ ਦੇ ਬ੍ਰਹਮ ਗਿਆਨੀ ਨੂੰ ਵੀ ਮਾਤ ਪਾਉਂਦੀ ਹੈ, ਪਰ ਦਿਲ ਵਿੱਚ ਅਗਿਆਨਤਾ ਦੀ, ਕਿਸੇ ਨੂੰ ਦਾਅ ਲਾਉਣ ਦੀ ਅੱਗ ਦੱਬੀ ਪਈ ਹੋਈ ਹੈ। ਫਰਮਾਨ ਕੰਨ ਫਰੀਦਾ ਕੰਨ ਮੁਸੱਲਾ ਸੂਫ ਗਲ, ਦਿਲ ਕਾਤੀ ਗੁੜ ਵਾਤ, ਬਾਹਰ ਦਿਸੈ ਚਾਨਣਾ, ਦਿਲ ਅੰਧਿਆਰੀ ਰਾਤ। ਕੰਨ ਮੋਢਾ, ਮੁਸੱਲਾ ਉਹ ਕਪੜਾ, ਉਹ ਸਫ, ਉਹ ਦਰੀ ਜਿਸ ਉੱਤੇ ਬੈਠ ਕੇ ਮੁਸਲਮਾਨ ਭਰਾ ਨਮਾਜ਼ ਅਦਾ ਕਰਦਾ। ਸਾਡੀ ਕਮਿਊਨਿਟੀ ਅੰਦਰ ਵੀ, ਸਾਡੀ ਕੌਮ ਅੰਦਰ ਵੀ ਕੁਝ ਲੋਕ ਮੁਸੱਲਾ ਚੁੱਕੀ ਫਿਰਦੇ ਨੇ, ਕੁਝ ਲੋਕ ਲੱਕ ਨੂੰ ਵੀ ਕਪੜਾ ਬੰਨੀ ਬੈਠ ਫਿਰਦੇ ਨੇ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਉਹ ਆਪਣਾ ਕੱਪੜਾ ਆਪੇ ਵਿਛਾ ਕੇ ਬਹਿ ਜਾਂਦੇ ਨੇ। ਦਿਲ ਕਾਤੀ, ਦਿਲ ਦੇ ਵਿੱਚ ਕੀ ਹੈ? ਕੈਂਚੀ। ਗੁੜਵਾਤ, ਮਿੱਠੇ ਬੋਲ ਨੇ। ਮਿੱਠਿਆਂ ਬੋਲਾਂ ਦੁਆਰਾ ਦਿਲ ਅੰਦਰ ਕੈਂਚੀ ਦੁਆਰਾ ਕੱਟਣ ਦੀ ਭਾਵਨਾ ਰੱਖਦਿਆਂ ਹੋਇਆਂ ਬਾਹਰ ਦਿਸੇ ਚਾਨਣਾ, ਬਾਹਰੋਂ ਧਰਮੀ, ਦਿਲ ਅੰਧਿਆਰੀ ਰਾਤ। ਅੰਦਰ ਬਿਲਕੁਲ ਅਗਿਆਨਤਾ ਦੀ PUJA ਕਰ ਰਹੇ ਹਨ, ਅੰਦਰ ਬਿਲਕੁਲ ਇਹਨਾਂ ਦੇ ਅੰਧੇਰਾ ਹੀ ਅੰਧੇਰਾ ਪਿਆ ਹੋਇਆ ਹੈ। ਸ਼ਕਲ ਸੂਰਤ ਤਾਂ ਸ਼ਰੀਫਾਂ ਵਾਲੀ ਲੱਗਦੀ ਹੈ, ਪਰ ਜਦੋਂ ਮੌਕਾ ਮਿਲਦਾ ਹੈ ਤਾਂ ਇਹ ਕੋਈ ਵੀ ਵਾਰ ਖਾਲੀ ਨਹੀਂ ਜਾਣ ਦਿੰਦਾ। ਅਗਲੀਆਂ ਤੁਕਾਂ ਵਿੱਚ ਇੱਕ ਹੋਰ ਕਿਰਦਾਰ ਪੇਸ਼ ਕੀਤਾ ਹੈ। ਸ਼ਰੀਫਾਂ ਵਾਲੀ ਚਾਲ ਤੁਰਿਆ ਜਾ ਰਿਹਾ ਹੈ। ਅੱਗੇ ਕਿਸੇ ਦਾ ਖੁੱਲ੍ਹਾ ਘਰ ਮਿਲ ਗਿਆ, ਚਮਕਦੀ ਪੂਛਲ ਤੇ ਗਊ ਤੋਰ ਦੀ ਮੜਕ ਰੱਖਣ ਵਾਲਾ ਬਿਨਾਂ ਆਲਾ ਦੁਆਲਾ ਦੇਖਿਆਂ ਉਸ ਘਰ ਵਿੱਚ ਵੜ ਕੇ ਆਪਣੀ ਮਨਮਰਜ਼ੀ ਕਰਦਾ ਹੈ। ਤੁਕਾਂ ਦਾ ਪਾਠ ਇਸ ਤਰ੍ਹਾਂ ਹੈ। ਚਾਕੀ ਚੱਟ ਹੈ ਚੂਨ ਖਾਹੇ, ਚਾਕੀ ਕਾ ਚੀਥਰਾ ਕਹਾਂ ਲੈ ਜਾਹੇ। ਪੁਰਾਣਿਆਂ ਸਮਿਆਂ ਵਿੱਚ ਚੱਕੀ ਦੀ ਆਮ ਵਰਤੋਂ ਹੁੰਦੀ ਸੀ। ਆਟਾ ਤਿਆਰ ਕਰਨ ਉਪਰੰਤ ਇੱਕ ਕੱਪੜੇ ਨਾਲ ਸਾਫ਼ ਕਰ ਦਿੱਤੀ ਜਾਂਦੀ ਸੀ। ਉਸ ਕੱਪੜੇ ਨੂੰ ਪਰੋਲਾ ਵੀ ਆਖਿਆ ਜਾਂਦਾ ਸੀ। ਚੱਕੀ ਨਾਲ ਲੱਗਿਆ ਆਟਾ ਕੁੱਤਾ ਚੱਟਦਾ ਰਹਿੰਦਾ ਸੀ। ਫਿਰ ਨੀਤ ਇਤਨੀ ਮਾੜੀ ਤੇ ਉੱਤਰ ਆਉਂਦਾ ਸੀ ਕਿ ਚੱਕੀ ਸਾਫ਼ ਕਰਨ ਵਾਲਾ ਪਰੋਲਾ ਵੀ ਮੂੰਹ ਵਿੱਚ ਪਾਈ ਆਪਣੇ ਨਾਲ ਹੀ ਲਿਆਉਣ ਦੇ ਯਤਨ ਵਿੱਚ ਲੱਗਿਆ ਰਹਿੰਦਾ ਸੀ। ਜੇ ਚੱਕੀ ਚੱਟਿਆਂ ਇਸ ਦਾ ਰੱਜ ਨਹੀਂ ਹੁੰਦਾ ਤਾਂ ਪਰੋਲੇ ਨਾਲ ਕਿਤਨਾ ਕੁ ਰੱਜ ਸਕਦਾ ਹੈ। ਬੰਦੇ ਦੀ ਮਾਨਸਿਕ ਦਸ਼ਾ ਦਾ ਪਾਜ ਉਘੜਦਾ ਨਜ਼ਰ ਆਉਂਦਾ ਦਿਸਦਾ ਹੈ। ਇੱਕ ਮਾਇਕ ਪਦਾਰਥ ਇਕੱਠੇ ਕਰਨ ਦੀ ਲਾਲਸਾ, ਦੂਜਾ ਕਿਸੇ ਦੇ ਘਰ ਵਿੱਚੋਂ ਇਸ ਨੂੰ ਆਸਰਾ ਮਿਲਦਾ ਹੈ, ਉਸ ਦੀਆਂ ਵਸਤੂਆਂ ਦੀ ਚੋਰੀ ਕਰਨ ਤੋਂ ਗੁਰੇਜ਼ ਨਹੀਂ ਕਰਦਾ। ਚਾਕੀ ਚੱਟ ਹੈ ਚੂਨ ਖਾਹੇ, ਜਿਸ ਪਰਿਵਾਰ ਨੇ ਤੇਰੇ ਭਲੇ ਲਈ ਕੁਝ ਕੀਤਾ ਹੈ ਅਤੇ ਆਰਾਮ ਨਾਲ ਪ੍ਰਸ਼ਾਦਾ ਪਾਣੀ ਛਕਿਆ ਹੈ, ਤੂੰ ਉਸ ਦਾ ਨੁਕਸਾਨ ਨਾ ਕਰ।
ਕਈ ਵਾਰੀ ਅਜਿਹਾ ਦੇਖਣ ਵਿੱਚ ਵੀ ਆਇਆ ਹੈ ਕਿ ਜਿਸ ਨੇ ਕਿਸੇ ਨੂੰ ਕੁਝ ਰਹਿਣ ਲਈ ਜਗ੍ਹਾ ਦਿੱਤੀ, ਰਹਿਣ ਵਾਲਾ ਉਸ ਦਾ ਹੀ ਨੁਕਸਾਨ ਕਰਕੇ ਚਲਿਆ ਗਿਆ। ਧੀ ਭੈਣ ਤੇ ਨਿਗਾਹ ਟਿਕਾਈਆਂ ਹੋਈਆਂ ਹੁੰਦੀਆਂ ਹਨ, ਧੀਆਂ ਭੈਣਾਂ ਤੇ ਇਸ ਪਾਪੀ ਜੀਅੜੇ ਨੇ ਨਿਗਾਹਾਂ ਟਿਕਾਈਆਂ ਹੁੰਦੀਆਂ ਹਨ। ਕਿਤਨੀ ਕਮੀਨਗੀ ਹੈ ਇਸ ਮਨੁੱਖ ਦੀ। ਕੁੱਤੇ ਦਾ ਪ੍ਰਤੀਕ ਲੈ ਕੇ ਕਬੀਰ ਸਾਹਿਬ ਜੀ ਨੇ ਮਨੁੱਖ ਦੀ ਅਸਲੀਅਤ ਮਨੁੱਖ ਦੇ ਸਾਹਮਣੇ ਰੱਖ ਦਿੱਤੀ ਹੈ। ਵਿਆਹ, ਸ਼ਾਦੀਆਂ, ਪਾਰਟੀਆਂ ਤੇ ਕਈ ਪ੍ਰਕਾਰ ਦੇ ਤਮਾਸ਼ੇ ਦੇਖਣ ਨੂੰ ਮਿਲ ਜਾਂਦੇ ਹਨ। ਬੰਦੇ ਦੇ ਹੱਥ ਵਿੱਚ ਪਲੇਟ ਹੁੰਦੀ ਹੈ, 2-4 ਪੀਸ ਪਏ ਹੋਣਗੇ, ਇੱਕ ਹੱਥ ਵਿੱਚ ਹੋਏਗਾ, ਇੱਕ ਮੂੰਹ ਵਿੱਚ, ਤੇ ਟੇਬਲ ਤੇ ਪਏ ਪੀਸਾਂ ਵੱਲ ਵੀ ਇਸ ਦੀ ਨਿਗਾਹ ਹੁੰਦੀ ਹੈ। ਇਹ ਵੀ ਸਭ ਤੋਂ ਪਹਿਲਾਂ ਮੈਂ ਹੀ ਚੁੱਕਣੇ ਹਨ, ਚੀਥਰਾ ਕਹਾਂ ਲੈ ਜਾਏ। ਇਹ ਹਾਲਤ ਬੰਦੇ ਦੀ ਹੈ। ਆਸਰਾ ਦੇਣ ਵਾਲੇ ਆਦਮੀ ਦੀਆਂ ਵਸਤੂਆਂ ਕਿਉਂ ਚੁਰਾ ਕੇ ਲਿਜਾ ਰਹੇ ਹਨ? ਹੁਣ ਜੇ ਕੁੱਤੇ ਦਾ ਚੱਕੀ ਚੱਟਿਆਂ ਰੱਜ ਨਹੀਂ ਹੋਇਆ, ਜਿਸ ਕੱਪੜੇ ਨਾਲ ਚੱਕੀ ਨੂੰ ਸਾਫ਼ ਕਰ ਰਹੇ ਹਾਂ ਉਹਨੂੰ ਪਰੋਲਾ ਜਾਂ ਚੀਥਰਾ ਕਿਹਾ ਜਾ ਰਿਹਾ ਹੈ। ਕੁੱਤਾ ਉਹਨੂੰ ਵੀ ਲੈ ਕੇ ਤੁਰ ਪਿਆ। ਵਾਹ ਬਈ ਵਾਹ, ਜੇ ਕਿਸੇ ਨੇ ਤੇਰਾ ਕੰਮ ਸਾਰਿਆ ਤਾਂ ਤਦ ਵੀ ਤੈਨੂੰ ਤਸੱਲੀ ਨਹੀਂ, ਤਾਂ ਉਸ ਦੀ ਚੋਰੀ ਕੀਤਿਆਂ ਵੀ ਤੇਰਾ ਕੁਝ ਨਹੀਂ ਸਰਨਾ। ਕੁੱਤਾ ਚੱਕੀ ਚੱਟੇ, ਪਰੋਲਾ ਆਪਣੇ ਨਾਲ ਲੈ ਜਾਏ, ਫਿਰ ਵੀ ਮਾਲਕ ਦੇ ਕੁੱਤੇ ਦਾ ਕੁਝ ਬਚਾਅ ਹੋ ਸਕਦਾ ਹੈ। ਕੁੱਤੇ ਦੀ ਕੁਦਰਤੀ ਨਿਗਾਹ ਛਿੱਕੇ ਵਿੱਚ ਟੰਗੀ ਹੋਈ ਵਸਤੂ ਤੇ ਪਈ, ਕਿਉਂਕਿ ਜਿਸ ਦੀ ਪ੍ਰਾਪਤੀ ਕਰਨ ਦੀ ਕੁੱਟ ਦਾ ਕਾਰਨ ਬਣਿਆ। ਫਿਰ ਦੁਹਰਾ ਦਿਆਂ, ਕੁੱਤੇ ਦੀ ਕੁਦਰਤੀ ਨਿਗਾਹ ਘਰ ਦੇ ਵਿੱਚ ਜੋ ਛਿੱਕਾ ਟੰਗਿਆ ਹੋਇਆ ਸੀ ਉਸ ਤੇ ਪਈ। ਇਸ ਪ੍ਰਾਪਤੀ ਦੇ ਯਤਨ ਵਿੱਚ ਕੁੱਤੇ ਨੂੰ ਕੁੱਟ ਦਾ ਕਾਰਨ ਬਣਿਆ। ਕਿਉਂ? ਛੀਕੇ ਪਰ ਤੇਰੀ ਬਹੁਤ ਢੀਠ, ਮਤ ਲੱਕੜੀ ਸੋਟਾ ਤੇਰੀ ਪਰੈ ਪੀਠ। ਕਬੀਰ ਜੀ ਦੇ ਜ਼ਮਾਨੇ ਵਿੱਚ ਫਰਿੱਜਾਂ ਨਹੀਂ ਹੁੰਦੀਆਂ ਸਨ। ਲੋਕ ਦੁੱਧ ਆਦਿਕ ਨੂੰ ਛਿੱਕੇ ਵਿੱਚ ਪਾ ਕੇ ਟੰਗ ਦਿੰਦੇ ਸਨ। ਹੁਣ ਕੁੱਤੇ ਨੇ ਚੱਕੀ ਚੱਟੀ, ਪਰੋਲਾ ਨਾਲ ਲਿਜਾਣ ਦੀ ਕੋਸ਼ਿਸ਼ ਵਿੱਚ ਲੱਗਿਆ ਹੋਇਆ ਹੈ। ਅਚਾਨਕ ਛਿੱਕਾ ਇਸ ਨੂੰ ਦਿਸਦਾ ਹੈ ਤੇ ਦੁੱਧ ਦੀ ਲਾਲਸਾ ਨੇ ਇਸ ਦੇ ਲਾਲਚ ਨੂੰ ਪ੍ਰੇਰਿਤ ਕੀਤਾ। ਦੁੱਧ ਪ੍ਰਾਪਤ ਕਰਨ ਲਈ ਇਸ ਨੇ ਛਾਲ ਲਗਾਈ। ਖੜਕਾ ਸੁਣ ਕੇ ਮਾਲਕ ਉੱਠਿਆ ਤੇ ਉਸ ਦੇ ਹੱਥ ਵਿੱਚ ਜੋ ਆਇਆ ਉਸ ਨੇ ਕੁੱਤੇ ਵੱਲ ਵਗਾਹ ਕੇ ਮਾਰਿਆ। ਕੁੱਤਾ ਸੱਟ ਖਾ ਕੇ ਚੌਂ ਚੌਂ ਕਰਦਾ ਅੱਗੇ ਲਾ ਕੇ ਭੱਜ ਨਿਕਲਿਆ। ਛੀਕੇ ਪਰ ਤੇਰੀ ਬਹੁਤ ਢੀਠ, ਲਾਲਚ ਦੀ ਬਿਰਤੀ ਅਤੇ ਪਰਾਏ ਘਰ ਦੇਖਣ ਦੀ ਰੁਚੀ ਪ੍ਰਬਲ ਦਿਖਾਈ ਦਿੰਦੀ ਹੈ।
ਦੋਨਾਂ ਬਿਰਤੀਆਂ ਦੇ ਅਧੀਨ ਰਹਿਣ ਵਾਲੇ ਦੀ ਹਮੇਸ਼ਾ ਖੁਆਰੀ ਹੁੰਦੀ ਹੈ। ਜੇ ਆਪਣੇ ਘਰ ਅਤੇ ਲਾਲਚ ਦੀ ਬਿਰਤੀ ਤੋਂ ਉੱਪਰ ਉੱਠ ਜਾਏ ਤਾਂ ਜ਼ਲਾਲਤ ਵਰਗਾ ਸੋਟਾ ਇਸ ਦੀ ਪਿੱਠ ਤੇ ਨਹੀਂ ਵੱਜੇਗਾ। ਅਖੀਰਲੀਆਂ ਤੁਕਾਂ ਵਿੱਚ ਸ਼ਬਦ ਦਾ ਆਦਰਸ਼ ਖੁਆਰੀ ਤੋਂ ਬਚਣ ਦਾ ਰੱਖਿਆ ਹੈ। ਇਲਾਹੀ ਫਰਮਾਨ ਹੈ, ਕਹਿ ਕਬੀਰ ਭੋਗ ਭਲੇ ਕੀਨ, ਮਤ ਕੋ ਮਾਰੈ ਈਂਟ ਢੇਮ। ਹਰ ਆਦਮੀ ਨੂੰ ਸਮਾਜਿਕ ਬੁਰਾਈ, ਪਰਾਏ ਘਰ ਤੇ ਨਿਗਾਹ ਰੱਖਣੀ ਅਤੇ ਲਾਲਚ ਵਰਗੀਆਂ ਬਿਮਾਰੀ ਤੋਂ ਬਚਣ ਦਾ ਰਹਿਮਤਾਂ ਭਰਿਆ ਸੁਨੇਹਾ ਮਿਲਦਾ ਹੈ। ਆਪਣੀ ਕਿਰਤ ਕਮਾਈ ਤੇ ਆਪਣੀ ਪਰਿਵਾਰਕ ਜ਼ਿੰਦਗੀ ਵਿੱਚ ਰਹਿ ਕੇ ਵੀ ਸੰਯਮ ਦੀ ਬਿਰਤੀ ਨੂੰ ਅਪਣਾਉਣ ਦਾ ਇੱਕ ਤਜਰਬਾ ਰੱਖਿਆ ਹੈ। ਇਸ ਵਿੱਚ ਕਦਾਚਿਤ ਦੋ ਰਾਇਆਂ ਨਹੀਂ ਹੋ ਸਕਦੀਆਂ। ਜੋ ਆਦਮੀ ਸੰਯਮ ਵਿੱਚ ਰਹਿ ਕੇ ਚੱਲਦਾ ਹੈ, ਉਹ ਕਦੇ ਵੀ ਆਪਣੀ ਜ਼ਿੰਦਗੀ ਵਿੱਚ ਖੁਆਰ ਨਹੀਂ ਹੁੰਦਾ। ਭੋਗ ਭਲੇ ਕੀਨ ਦਾ ਆਦਰਸ਼ ਆਪਣੀ ਸੁਚੱਜੀ ਕਿਰਤ, ਆਪਣੀ ਪਰਿਵਾਰਕ ਜ਼ਿੰਦਗੀ ਵਿੱਚ ਆਨੰਦ ਮਾਣਨ ਦਾ ਰੱਖਿਆ ਗਿਆ ਹੈ। ਮਤ ਕੋ ਮਾਰੇ ਈਂਟ ਢੇਮ, ਕਦੇ ਵੀ ਤੈਨੂੰ ਸ਼ਰਮਸਾਰ ਨਹੀਂ ਹੋਣਾ ਪਏਗਾ। ਕੁੱਤਾ ਬੇਜ਼ਬਾਨ ਜੀਵ ਹੈ। ਜਿੱਥੇ ਇਹ ਖਾਂਦਾ ਹੈ ਉੱਥੇ ਉਜਾੜਾ ਵੀ ਪਾਉਂਦਾ ਹੈ। ਇਹ ਤਰਤੀਬ ਨਾਲ ਨਹੀਂ ਖਾਏਗਾ, ਇਸ ਲਈ ਨੁਕਸਾਨ ਜ਼ਿਆਦਾ ਕਰਦਾ ਹੈ। ਇਹੀ ਹਾਲਤ ਮਨੁੱਖੀ ਸੁਭਾਅ ਦੀ ਹੈ। ਬਥੇਰਾ ਖਾਧਾ, ਉਜਾੜਿਆ, ਲੋਕਾਂ ਦੇ ਘਰਾਂ ਵੱਲ ਨਿਗਾਹ ਰੱਖੀ। ਕਈ ਵਾਰ ਮੁਕੱਦਮੇ ਮੁਕੱਦਮੀ ਹੋਏ, ਪੈਸੇ ਦਾ ਨੁਕਸਾਨ ਹੋਇਆ, ਜ਼ਲੀਲਤਾ ਵਾਲੀ ਹਾਲਤ ਦਾ ਕਈ ਵਾਰ ਸਾਹਮਣਾ ਕਰਨਾ ਪਿਆ। ਇਸ ਸ਼ਬਦ ਵਿੱਚ ਦੋ ਗੱਲਾਂ, ਆਪਣੀ ਸੁਚੱਜੀ ਕਿਰਤ ਤੇ ਆਪਣਾ ਆਨੰਦ ਭਰਿਆ ਗ੍ਰਹਿਸਤੀ ਜੀਵਨ ਬਤੀਤ ਕਰਨ ਤੇ ਜ਼ੋਰ ਦਿੱਤਾ ਗਿਆ ਹੈ। ਅਜਿਹਾ ਕਰਦਿਆਂ ਕੋਈ ਵੀ ਈਨ ਢੇਮ ਬੁਰਾ ਨਹੀਂ ਆਖੇਗਾ, ਈਨ ਢੇਮ ਨਹੀਂ ਮਾਰੇਗਾ, ਭਾਵ ਬੁਰਾ ਨਹੀਂ ਆਖੇਗਾ। ਗਿੱਲੀ ਗਿੱਲੀ ਰੋਡੜੀ ਭੌਂਦੀ ਭਵ ਭਵ ਆਏ, ਜੋ ਬੈਠੇ ਸੇ ਫਾਥਿਆ ਉਬਰੇ ਭਾਗ ਮਥਾਹੇ। ਮਹੱਲਾ ਪੰਜਵਾਂ, ਪੰਨਾ 1097। ਗੁਰੂ ਪਿਆਰ ਵਾਲਿਓ, ਇਸ ਸ਼ਬਦ ਦੀ ਵਿਚਾਰ ਕਰਨ ਦਾ ਭਾਵ ਅਰਥ, ਆਪ ਸੰਗਤ ਨਾਲ ਵਿਚਾਰ ਚਰਚਾ ਕਰਨ ਦਾ ਅਰਥ ਇਹੀ ਹੈ ਕਿ ਗੁਰਬਾਣੀ ਨੇ ਕੁੱਤੇ ਦਾ ਪ੍ਰਤੀਕ ਲੈ ਕੇ ਮਨੁੱਖ ਨੂੰ ਸਮਝਾਇਆ। ਇਸ ਤੋਂ ਗੱਲ ਸਪਸ਼ਟ ਹੁੰਦੀ ਹੈ ਕਿ ਮਨੁੱਖੀ ਜੀਵਨ ਦੇ ਵਿੱਚ ਹੈ ਦੇਖਣ ਨੂੰ ਮਨੁੱਖ, ਪਰ ਕਰਤੂਤ ਇਹਦੀ ਕੁੱਤਿਆਂ ਵਾਲੀ ਹੈ, ਪਸ਼ੂਆਂ ਵਾਲੀ ਹੈ। ਇਹਦਾ ਅਰਥ ਹੈ ਮਨੁੱਖ ਹੁੰਦਾ ਹੋਇਆ ਵੀ ਇਹ ਕੁੱਤਿਆਂ ਵਾਲੀ ਜੂਨ ਭੋਗ ਰਿਹਾ। ਮਾਨਸ ਮੂਰਤ ਨਾਨਕ ਨਾਮ ਅੰਧੀ ਦੁਨੀਆ ਸਾਹਿਬ ਜਾਨ। ਮਾਨਸ ਮੂਰਤ ਕਰਨੀ ਕੁੱਤਾ ਦਰ ਫਰਮਾਨ, ਮਾਨਸ ਮੂਰਤ ਨਾਨਕ ਨਾਮ। ਇਹ ਗੁਰੂ ਸਾਹਿਬ ਦਾ ਬੜਾ ਪਿਆਰਾ ਵਾਕ ਹੈ।
ਵੇਖਣ ਨੂੰ ਮਨੁੱਖ ਲੱਗਦਾ ਹੈ, ਪਰ ਕਰਤੂਤ ਇਹਦੀ ਕੁੱਤਿਆਂ ਵਰਗੀ ਹੈ। ਇਹਦਾ ਅਰਥ ਹੈ ਮਨੁੱਖ ਤੇ ਹੈ, ਪਰ ਇਹਦੀ ਜੂਨ ਕੁੱਤਿਆਂ ਵਰਗੀ ਹੈ। ਇਸ ਲਈ ਜਿਉਂਦੇ ਜੀ ਜੋ ਅਸੀਂ ਜੂਨ ਭੋਗ ਰਹੇ ਹਾਂ, ਉਸ ਦੀ ਵਿਚਾਰ ਕਬੀਰ ਸਾਹਿਬ ਨੇ ਆਪਣੀ ਬਾਣੀ ਵਿੱਚ ਰੱਖੀ ਹੈ। ਸਾਡਾ ਫਰਜ਼ ਬਣਦਾ ਹੈ ਸਾਹਿਬਾਂ ਦੀ ਪਾਵਨ ਪਵਿੱਤਰ ਬਾਣੀ ਨੂੰ ਸਮਝ ਕੇ ਆਪਣੇ ਜੀਵਨ ਵਿੱਚ ਅਪਣਾ ਕੇ ਹੰਧੇਰੇ ਨੂੰ ਖਤਮ ਕਰੀਏ, ਗਿਆਨ ਦੀ ਪ੍ਰਾਪਤੀ ਲਈਏ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ, ਪਿਆਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।